ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਹੋਈ ਜੱਗੋ ਤੇਰਵੀਂ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸ਼ਹੀਦਾਂ ਦਾ ਨਾਮ ਵਾਰ-ਵਾਰ ਲੈਂਦੇ ਨੇ, ਆਪਣੇ ਆਪ ਨੂੰ ਕ੍ਰਾਂਤੀਕਾਰੀ ਦੱਸਦੇ ਨੇ ਤੇ ਕਹਿੰਦੇ ਨੇ ਕਿ ਅਸੀਂ ਚੱਲਦੇ ਹਾਂ ਉਹਨਾਂ ਦੇ ਕਦਮਾਂ ਉੱਪਰ, ਚਾਹੇ ਸ਼ਹੀਦ ਭਗਤ ਸਿੰਘ ਹੋਣ, ਚਾਹੇ ਸ਼ਹੀਦ ਕਰਤਾਰ ਸਿੰਘ ਸਰਾਭਾ ਹੋਣ। ਲੇਕਿਨ ਇਹਨਾਂ ਦੇ ਮੰਤਰੀਆਂ ਨੂੰ, ਮੈਂਬਰ ਆਫ ਪਾਰਲੀਮੈਂਟ ਨੂੰ ਨਾਮ ਨਹੀਂ ਯਾਦ। ਵੈਸੇ ਤੇ ਗੱਲ ਸ਼ਹੀਦਾਂ ਦੀ ਕੀਤੀ ਜਾਂਦੀ ਹੈ, ਗੱਲ ਕ੍ਰਾਂਤੀਕਾਰੀਆਂ ਦੀ ਕੀਤੀ ਜਾਂਦੀ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਦੋਂ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਜਿੱਤੀਆਂ ਸੀ ਤੇ ਸਹੁੰ ਵੀ ਖੱਟੜ ਕਲਾਂ ਪਿੰਡ ਜਿਹੜਾ ਹੈ ਸ਼ਹੀਦ ਭਗਤ ਸਿੰਘ ਦਾ, ਉੱਥੇ ਜਾ ਕੇ ਸਹੁੰ ਵੀ ਚੁੱਕੀ ਸੀ। ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਦੇ ਸੰਦੇਸ਼, ਜਿਹੜੇ ਰਾਹ ਉੱਤੇ ਤੁਰਿਆ ਸੀ ਸ਼ਹੀਦ ਭਗਤ ਸਿੰਘ, ਸ਼ਹੀਦ ਕਰਤਾਰ ਸਿੰਘ ਸਰਾਭਾ, ਰਾਜਗੁਰੂ ਅਤੇ ਸੁਖਦੇਵ ਸਿੰਘ ਸ਼ਹੀਦ, ਅਸੀਂ ਉਹਨਾਂ ਰਾਹਾਂ ਤੇ ਚੁਣ ਤੁਰਨ ਵਾਲੇ ਲੋਕ ਹਾਂ। ਸਾਡੀ ਪਾਰਟੀ ਉਹਨਾਂ ਨੂੰ ਸਜਦਾ ਕਰਦੀ ਹੈ। ਲੇਕਿਨ ਇੱਧਰ ਵੋਟਾਂ ਮੰਗ ਰਹੇ Sanjiv Arora, ਜਿਹੜੇ ਜਿਮਨੀ ਚੋਣ ਲੜ ਰਹੇ ਨੇ ਆਮ ਆਦਮੀ ਪਾਰਟੀ ਤੋਂ, ਹਲਕਾ ਲੁਧਿਆਣਾ ਪੱਛਮੀ ਤੋਂ, ਉਹਨਾਂ ਨੇ ਤਾਂ ਜੱਗੋ ਤੇਰਵੀਂ ਕਰ ਦਿੱਤੀ। ਉਹਨਾਂ ਨੂੰ ਤੇ ਕਰਤਾਰ ਸਿੰਘ ਸਰਾਭਾ ਦਾ ਨਾਮ ਹੀ ਨਹੀਂ ਯਾਦ ਹੈ। ਭਾਈ, ਜਿਨ੍ਹਾਂ ਨੇ ਦੇਸ਼ ਵਾਸਤੇ ਕੁਰਬਾਨੀਆਂ ਕੀਤੀਆਂ, ਜਵਾਨੀ ਵਿੱਚ ਉਹਨਾਂ ਨੇ ਫਾਂਸੀ ਫਾਂਸੀਆਂ ਨੂੰ ਚੁੰਮ ਲਿਆ ਤੇ ਉਹਨਾਂ ਨੇ ਜੇ ਕਿ ਉਹਨਾਂ ਨੇ ਆਪਦੇ ਮੂੰਹ ਦੇ ਵਿੱਚੋਂ ਹਾਏ ਵੀ ਨਹੀਂ ਕੀਤੀ ਤੇ ਉਹ ਸੂਲੀਆਂ ਤੇ ਚੜ੍ਹੇ ਖੁਸ਼ੀ-ਖੁਸ਼ੀ। ਉਹਨਾਂ ਦੇ ਖੂਨ ਦੀ ਬਦੌਲਤ, ਉਹਨਾਂ ਦੇ ਸ਼ਹੀਦੀਆਂ ਦੀ ਬਦੌਲਤ ਅੱਜ ਅਸੀਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਲੇਕਿਨ ਉਹਨਾਂ ਸ਼ਹੀਦਾਂ ਦੇ ਨਾਮ ਤੇ ਯਾਦ ਹੋਣੇ ਜ਼ਰੂਰੀ ਚਾਹੀਦੇ ਨੇ। ਆ ਪਹਿਲਾਂ ਆਪਾਂ Sanjiv Arora ਦੀ ਵੀਡੀਓ ਸੁਣਦੇ ਹਾਂ, ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ।
ਉਹ ਸ਼ਹੀਦ ਸਰਾਭਾ ਸਿੰਘ ਹੈ, ਸ਼ਹੀਦ ਸਰਾਭਾ ਜਿਹੜੇ ਹੈਗੇ ਸਾਡੇ ਰਹੇ, ਮੈਂ ਤੁਹਾਨੂੰ ਯਕੀਨ ਦਿਵਾਨਾ ਕਿ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਜੀ ਦੇ ਬਹੁਤ ਇੱਜ਼ਤ ਦਿੰਦੇ ਸ਼ਹੀਦ ਸਰਾਭਾ ਜਿਹੜੇ ਹੈਗੇ ਸਾਡੇ ਰਹੇ। ਸੋ ਇਹ ਕਹਿੰਦੇ ਆ ਜੀ ਸਾਡੀ ਜਿਹੜੀ ਮਾਰਕੀਟ ਦਾ ਨਾਮ ਹੈ ਉਹ ਸ਼ਹੀਦ ਸਰਾਭਾ ਸਿੰਘ ਹੈ, ਕਰਤਾਰ ਸਿੰਘ ਸਰਾਭਾ ਦੇ ਨਾਮ ਤੇ ਰੱਖੋ। ਉਹ ਮੈਨੂੰ ਪੱਕਾ ਪਤਾ ਹੈ ਅੱਜ ਉਹ ਕੁਛ ਨਾ ਕੁਛ ਅਨਾਉਂਸਮੈਂਟ ਕਰਕੇ ਜਾਣਗੇ। ਇਹ ਸਰਾਭਾ ਨਗਰ ਦੀ ਮਾਰਕੀਟ ਹੈ। ਸੀਐਮ ਸਾਹਿਬ ਇਹ ਕਹਿੰਦੇ ਇਹਦਾ ਨਾਮ ਹੀ ਕਰਤਾਰ ਸਿੰਘ ਸਰਾਭਾ, ਔਰ ਇਹਨਾਂ ਨੇ ਇੱਕ ਬੁੱਤ ਕਿਹਾ, ਉਹ ਬੁੱਤ ਅਸੀਂ ਬੰਨਾ ਦੇਤਾ ਔਰ ਜਲਦੀ ਆ ਕੇ ਤੁਹਾਡੀ ਮਾਰਕੀਟ 'ਚ ਉਹ ਲੱਗ ਜਾਏਗਾ।
ਦੇਖੋ ਕਿ ਜਿਹੜੇ ਬਾਕੀ ਦੇ ਥੱਲੇ ਲੋਕ ਬੈਠੇ ਹੋਏ ਸੀ, ਉਹਨਾਂ ਨੇ ਦੱਸਿਆ ਕਿ ਸਰਾਭਾ ਸਿੰਘ ਨਹੀਂ, ਸ਼ਹੀਦ ਕਰਤਾਰ ਸਿੰਘ ਸਰਾਭਾ। ਯਾਨੀ ਕਿ ਜੇਕਰ ਮੰਤਰੀਆਂ ਤੇ ਵਿਧਾਇਕਾਂ ਨੂੰ ਨਾਮ ਨਹੀਂ ਯਾਦ ਤੇ ਕਿੱਥੋਂ ਚੱਲਣਗੇ ਇਹ ਸ਼ਹੀਦ ਭਗਤ ਸਿੰਘ ਦੇ ਰਸਤਿਆਂ ਤੇ? ਭਾਈ, ਉਹਨਾਂ ਰਸਤਿਆਂ ਤੇ ਚੱਲਣ ਵਾਸਤੇ ਜਿਗਰਾ ਵੀ ਚਾਹੀਦਾ ਹੈ ਤੇ ਦੂਸਰੇ ਪਾਸੇ ਉਹਨਾਂ ਦੇ ਨਾਮ ਵੀ ਯਾਦ ਹੋਣੇ ਚਾਹੀਦੇ ਨੇ। ਧੰਨਵਾਦ।